ਪੈਕੇਜ ਜਿਹੜਾ ਹੈ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਹਿਣ ਦੇ ਉੱਤੇ ਸਾਨੂੰ ਦਿੱਤਾ ਗਿਆ ਔਰ ਉਹਦੇ ਵਿੱਚ ਅਸੀਂ ਤਕਰੀਬਨ 10,000 ਬੱਚਿਆਂ ਨੂੰ ਜਿਹੜਾ ਹੈ ਉਹ ਵਜ਼ੀਫੇ ਦੇ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਨਾਲ ਜੋੜ ਸਕਦੇ ਹਾਂ। ਪੰਜਾਬੀ ਲਿਪੀ ਹੈ, ਉਹਨੂੰ ਸਾਂਭਣ ਵਾਸਤੇ, ਪੰਜਾਬੀ ਸੱਭਿਆਚਾਰ ਹੈ ਜਿਹੜਾ, ਉਹਨੂੰ ਸਾਂਭਣ ਵਾਸਤੇ ਜਿਹੜਾ ਪੈਕੇਜ ਦਿੱਤਾ ਹੈ ਔਰ ਉਹਦੇ ਵਿੱਚ ਜਿਹੜਾ ਪਹਿਲਾ ਸਾਡਾ ਪਾਇਲਟ ਪ੍ਰੋਜੈਕਟ ਜਿਹੜਾ ਹੋਏਗਾ, ਉਹ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਵਿੱਚ ਹੋਏਗਾ। ਇਹ ਨਹੀਂ ਹੈਗਾ ਕਿ ਕਿਸੇ ਵੀ ਬੰਦੇ ਨੂੰ ਲਿਆ ਕੇ ਜਾਂ ਦਿੱਲੀ ਕਮੇਟੀ ਨੂੰ ਪੈਸਾ ਦੇ ਰਹੇ ਨੇ ਕਿ ਉਹ ਕੰਮ ਕਰਨਗੇ। ਦਿੱਲੀ ਕਮੇਟੀ ਨੂੰ ਦੀ ਮੰਗ ਦੇ ਆਧਾਰ ਤੇ ਉੱਤੇ ਨੇ ਇਸ ਪ੍ਰਪੋਜ਼ਲ ਨੂੰ ਪਾਸ ਕੀਤਾ ਔਰ ਇਸ ਪ੍ਰਪੋਜ਼ਲ ਨੂੰ ਸਾਡੇ ਇਨਫਰਾਸਟ੍ਰਕਚਰ ਦੀ ਸਾਡੀ ਦੇਖ ਰੇਖ ਦੇ ਵਿੱਚ ਕੀਤਾ ਜਾਏਗਾ, ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਸਿੱਖ ਬੱਚਿਆਂ ਨੂੰ ਔਰ ਮਿਨੋਰਟੀਜ਼ ਦੇ ਬਾਕੀ ਹੋਰ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਇਹਦਾ ਫਾਇਦਾ ਦੇ ਸਕੀਏ। ਇਸ ਮੰਤਰਾਲੇ ਨੇ ਕੰਮ ਕੀਤਾ, 2 ਦਿਨਾਂ ਦੇ ਵਿੱਚ ਵਿੱਚ ਇਸ ਪ੍ਰਪੋਜ਼ਲ ਨੂੰ ਪਾਸ ਕਰਕੇ ਅੱਗੇ ਕੀਤਾ। ਸਾਨੂੰ ਲੱਗਦਾ ਹੈ ਕਿ ਬਹੁਤ ਜਲਦੀ, ਸਾਡੇ ਵੱਲੋਂ ਕੋਈ ਦੇਰੀ ਨਾ ਹੋ ਜਾਏ, ਉਹਨਾਂ ਵੱਲੋਂ ਕੋਈ ਦੇਰੀ ਲੱਗ ਨਹੀਂ ਰਹੀ।
ਕੋਈ ਵੀ ਘੋਸ਼ਣਾ ਜਿਹੜੀ ਚੁਣਾਵ ਆਚਾਰ ਸੰਹਿਤਾ ਤੋਂ ਪਹਿਲਾਂ ਕਰ ਦਿੱਤੀ ਜਾਂਦੀ ਆ, ਉਹਦੇ ਵਿੱਚ ਕੋਈ ਰੁਕਾਵਟ ਨਹੀਂ ਹੁੰਦੀ। ਇਹ ਆਲਰੇਡੀ ਹੋ ਚੁੱਕੀ ਹੈ ਘੋਸ਼ਣਾ, ਪੈਕੇਜ ਅਨਾਉਂਸ ਹੋ ਚੁੱਕਿਆ, ਬਣ ਚੁੱਕਿਆ। ਇਸ ਕਰਕੇ ਇਹਦੇ 'ਚ ਕੋਈ ਐਸੀ ਰਿਸਟ੍ਰਿਕਸ਼ਨ ਨਹੀਂ ਹੈ, ਇਹ ਕੰਟੀਨਿਊ ਰਹੇਗਾ ਕੰਮ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਮਿਨਿਸਟਰੀ ਆਫ ਮਿਨੋਰਟੀ ਅਫੇਅਰਸ the minister Shrimati Irani ਜੀ, ਸਮ੍ਰਿਤੀ ਇਰਾਨੀ ਜੀ, ਇਹਨਾਂ ਨੇ ਇੱਕ ਬਹੁਤ ਵੱਡਾ ਪੈਕੇਜ ਜਿਹੜਾ ਹੈ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਹਿਣ ਦੇ ਉੱਤੇ ਸਾਨੂੰ ਦਿੱਤਾ ਗਿਆ ਔਰ ਉਹਦੇ ਵਿੱਚ ਅਸੀਂ ਤਕਰੀਬਨ 10,000 ਬੱਚਿਆਂ ਨੂੰ ਜਿਹੜਾ ਹੈ ਉਹ ਵਜ਼ੀਫੇ ਦੇ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਨਾਲ ਜੋੜ ਸਕਦੇ ਆ, ਜਿਹਦੇ ਨਾਲ ਖਾਲੀ ਦਿੱਲੀ ਦੇ ਬੱਚਿਆਂ ਨੂੰ ਫਾਇਦਾ ਨਹੀਂ ਹੋਏਗਾ, ਇਹਦੇ ਨਾਲ ਅਸੀਂ ਦਿੱਲੀ ਦੇ ਆਸ-ਪਾਸ ਦੇ ਬੱਚਿਆਂ ਨੂੰ ਵੀ ਇਨਵਾਈਟ ਕਰ ਸਕਦੇ ਆ ਔਰ ਉਹਨਾਂ ਲਈ ਸਪੈਸ਼ਲ ਇੱਕ ਵਜ਼ੀਫੇ ਦਾ ਪੈਕੇਜ ਵੀ ਬਣਵਾ ਕੇ ਕਿ ਉਹਨਾਂ ਦੇ ਆਉਣ ਦੀ ਇੱਥੇ ਹੋਸਟਲਸ ਦਾ ਖਰਚਾ, ਔਰ ਇਹ 10,000 ਬੱਚਾ ਆਪਣਾ ਰੋਜ਼ਗਾਰ ਅੱਗੇ ਵਧੀਆ ਤਰੀਕੇ ਦੇ ਨਾਲ ਚਲਾ ਸਕੇ, ਉਹਨੇ ਆਉਣ ਵਾਲੇ ਆਪਣਾ ਜਿਹੜਾ ਜੀਵਨ ਹੈ ਉਹਨੂੰ ਚਲਾਉਣ ਵਾਸਤੇ ਉਹਨੂੰ ਜਿਹੜੇ ਲੋਨ ਦੀ ਲੋੜ ਹੈ, ਉਹ ਵੀ ਸਰਕਾਰ ਵੱਲੋਂ ਈਜ਼ੀ ਹੋ ਜਾਂਦੇ ਨੇ ਮਿਲਣ ਨਾਲ। ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਪੰਜਾਬੀ ਲਿਪੀ ਹੈ ਉਹਨੂੰ ਸਾਂਭਣ ਵਾਸਤੇ, ਪੰਜਾਬੀ ਸੱਭਿਆਚਾਰ ਹੈ ਜਿਹੜਾ, ਉਹਨੂੰ ਸਾਂਭਣ ਵਾਸਤੇ ਜਿਹੜਾ ਪੈਕੇਜ ਦਿੱਤਾ ਹੈ ਔਰ ਉਹਦੇ ਵਿੱਚ ਜਿਹੜਾ ਪਹਿਲਾ ਸਾਡਾ ਪਾਇਲਟ ਪ੍ਰੋਜੈਕਟ ਜਿਹੜਾ ਹੋਏਗਾ, ਉਹ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਵਿੱਚ ਹੋਏਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦਾ ਅੱਗੇ ਵਿਸਤਾਰ ਹੋਵੇ ਔਰ ਵੱਧ ਤੋਂ ਵੱਧ ਅਸੀਂ ਕਾਲਜਸ ਦੇ ਵਿੱਚ ਸਾਰਿਆਂ ਨੂੰ ਲੈ ਕੇ ਚੱਲ ਸਕੀਏ, ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਇਹਦਾ ਬੈਨੀਫਿਟ ਮਿਲ ਸਕੇ।
क्या जो पैसे की घोषणा की गई है, वो क्या उस अकाउंट में पहुंच गया है? क्योंकि कल से आचार संहिता लगने वाली है।
ਦੇਖੋ, ਐਸੇ ਨਹੀਂ ਹੋਤਾ ਕਿ ਪੈਸਾ ਕੋਈ ਦਿੱਤਾ ਜਾਂਦਾ ਹੈ। ਇਹ ਪ੍ਰੋਜੈਕਟ ਬਣਾਇਆ ਜਾਏਗਾ, ਉਹਨਾਂ ਨੂੰ ਦੱਸਿਆ ਜਾਏਗਾ ਕਿ ਇੰਨੇ ਬੱਚੇ ਐਡਮਿਸ਼ਨ ਆਣੀਆਂ ਸ਼ੁਰੂ ਹੋ ਗਈਆਂ, ਇਹਨਾਂ ਬੱਚਿਆਂ ਦਾ ਜਿਹੜਾ ਟੀਚਰਸ ਦਾ ਖਰਚਾ, ਉਹਨਾਂ ਦੀ ਇਨਫਰਾਸਟ੍ਰਕਚਰ ਦਾ ਖਰਚਾ, ਉਹਨਾਂ ਦੀਆਂ ਮਸ਼ੀਨਰੀ ਟੂਲਸ ਦਾ ਖਰਚਾ, ਇਹ ਜਦ ਬਣਾ ਕੇ ਨਾਲ ਨਾਲ ਭੇਜਿਆ ਜਾਏਗਾ, ਉਹ ਸਰਕਾਰ ਦੀ ਮੋਨੀਟਰਿੰਗ ਟੀਮ ਇੱਥੇ ਬੈਠਦੀ ਹੈ। ਇਹ ਨਹੀਂ ਹੈਗਾ ਕਿ ਕਿਸੇ ਵੀ ਬੰਦੇ ਨੂੰ ਲਿਆ ਕੇ ਜਾਂ ਦਿੱਲੀ ਕਮੇਟੀ ਨੂੰ ਪੈਸਾ ਦੇ ਰਹੇ ਨੇ ਕਿ ਉਹ ਕੰਮ ਕਰਨਗੇ। ਦਿੱਲੀ ਕਮੇਟੀ ਨੂੰ ਦੀ ਮੰਗ ਦੇ ਆਧਾਰ ਦੇ ਉੱਤੇ ਨੇ ਇਸ ਪ੍ਰਪੋਜ਼ਲ ਨੂੰ ਪਾਸ ਕੀਤਾ ਔਰ ਇਸ ਪ੍ਰਪੋਜ਼ਲ ਨੂੰ ਸਾਡੇ ਇਨਫਰਾਸਟ੍ਰਕਚਰ ਦੀ ਸਾਡੀ ਦੇਖ ਰੇਖ ਦੇ ਵਿੱਚ ਕੀਤਾ ਜਾਏਗਾ, ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਸਿੱਖ ਬੱਚਿਆਂ ਨੂੰ ਔਰ ਮਿਨੋਰਟੀਜ਼ ਦੇ ਬਾਕੀ ਹੋਰ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਇਹਦਾ ਫਾਇਦਾ ਦੇ ਸਕੀਏ।
कब तक सेंटर बनकर तैयार हो जाएगा?
ਦੇਖੋ, ਇਹ ਤੇ ਅੱਜ ਇਨੀਸ਼ੀਅਲ ਸਟੇਜ ਹੈ। ਇਹਦੇ ਲਈ ਕੀ ਡਾਕੂਮੈਂਟੇਸ਼ਨਸ ਹੋ ਰਹੀਆਂ, ਜਿਹੜੀ ਜਿਹੜੀ ਪ੍ਰਪੋਜ਼ਲਸ ਨੇ ਉਹ ਕਰਾਂਗੇ, ਮਗਰ ਜਿਸ ਫਾਸਟ ਟਰੈਕ ਦੇ ਨਾਲ ਇਸ ਮੰਤਰਾਲੇ ਨੇ ਕੰਮ ਕੀਤਾ, 2 ਦਿਨਾਂ ਦੇ ਵਿੱਚ ਵਿੱਚ ਇਸ ਪ੍ਰਪੋਜ਼ਲ ਨੂੰ ਪਾਸ ਕਰਕੇ ਅੱਗੇ ਕੀਤਾ, ਸਾਨੂੰ ਲੱਗਦਾ ਹੈ ਕਿ ਬਹੁਤ ਜਲਦੀ, ਸਾਡੇ ਵੱਲੋਂ ਕੋਈ ਦੇਰੀ ਨਾ ਹੋ ਜਾਏ, ਉਹਨਾਂ ਵੱਲੋਂ ਕੋਈ ਦੇਰੀ ਲੱਗ ਨਹੀਂ ਰਹੀ।
ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਔਰ ਮਿਨਿਸਟਰੀ ਆਫ ਮਾਈਨੋਰਿਟੀ ਅਫੇਅਰਸ ਸ਼੍ਰੀਮਤੀ ਸਮ੍ਰਿਤੀ ਇਰਾਨੀ ਜੀ, ਉਹਨਾਂ ਦੇ ਵੱਲੋਂ ਸਾਡੀ ਕੌਮ ਵਾਸਤੇ, ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡਾ ਪੈਕੇਜ ਜਿਹੜਾ ਉਹ ਦਿੱਤਾ ਗਿਆ ਹੈ। ਇਸ ਪੈਕੇਜ ਦੇ ਦੌਰਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਧਿਅਮ ਦੇ ਨਾਲ 10,000 ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸ ਕਰਵਾਏ ਜਾਣਗੇ, ਜਿਹੜੇ ਕਿ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ, ਉਹਨਾਂ ਦੇ ਵਿੱਚ ਇਹ ਸੈਂਟਰ ਖੋਲ੍ਹੇ ਜਾਣਗੇ। ਔਰ ਇਹਦੇ ਵਿੱਚ ਜਿਹੜੇ ਬੱਚੇ ਸਕਿੱਲ ਡਿਵੈਲਪਮੈਂਟ ਕੋਰਸ ਸਿੱਖਣਗੇ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਔਜ਼ਾਰ ਵਗੈਰਾ ਚਾਹੀਦੇ, ਉਹਦੇ ਲਈ ਵੀ ਫਾਈਨੈਂਸ਼ੀਅਲ ਹੈਲਪ ਇਸ ਪੈਕੇਜ ਦੇ ਤਹਿਤ ਕੀਤੀ ਜਾਏਗੀ। ਔਰ ਇਹ ਮੈਂ ਸਮਝਦਾ ਕਿ ਉਹਨਾਂ ਬੱਚਿਆਂ ਦੇ ਲਈ ਜਿਹੜੇ ਸਕੂਲਾਂ ਤੋਂ ਡ੍ਰੌਪ ਆਊਟ ਹੋ ਜਾਂਦੇ ਆ ਜਾਂ ਜਿਹੜੇ ਅੱਗੇ ਕਾਲਜ 'ਚ ਨਹੀਂ ਪੜ੍ਹ ਪਾਉਂਦੇ ਜਾਂ ਕੋਈ ਪ੍ਰੋਫੈਸ਼ਨਲ ਕੋਰਸ ਨਹੀਂ ਕਰ ਪਾਉਂਦੇ, ਉਹਨਾਂ ਦੇ ਲਈ ਇਹ ਬਹੁਤ ਵੱਡੀ ਇੱਕ ਰੁਜ਼ਗਾਰ ਦਾ ਸਾਧਨ ਬਣੇਗਾ, ਕਿਉਂਕਿ ਅੱਜ ਹਰ ਇੱਕ ਕਿਰਤੀ ਬੱਚਾ ਜਿਹੜਾ ਕਿਰਤ ਕਰਨਾ ਚਾਹੁੰਦਾ ਹੈ, ਲੇਕਿਨ ਉਹਦੇ ਕੋਲ ਟੈਕਨੀਕਲ ਨੋ how ਨਹੀਂ ਹੁੰਦੀ, ਜਿਹਦੇ ਕਰਕੇ ਉਹ ਕੰਮ ਆਪਣਾ ਕਿੱਤਾ ਕੋਈ ਕੰਮ ਨਹੀਂ ਖੋਲ੍ਹ ਸਕਦਾ। ਉਹਦੇ ਲਈ ਮੈਂ ਸਮਝਦਾ ਕਿ ਬਹੁਤ ਯੂਜ਼ਫੁਲ ਹੋਏਗਾ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇਸ ਦੀ ਹੁਣ ਰੂਪਰੇਖਾ ਬਣਾ ਕੇ ਅੱਗੇ ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਸੈਂਟਰਸ ਨੂੰ ਖੋਲ੍ਹ ਕੇ ਔਰ ਬੱਚਿਆਂ ਨੂੰ ਇਨਵੋਲਵ ਕਰਕੇ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਆ, ਇਹ ਅਸੀਂ ਰੂਪਰੇਖਾ ਆਉਣ ਵਾਲੇ ਟਾਈਮ ਦੇ ਉੱਤੇ ਬਣਾਵਾਂਗੇ। ਪਰ ਇਹ ਗੱਲ ਪੱਕੀ ਆ ਕਿ ਇਹ ਕੌਮ ਦੇ ਲਈ ਔਰ ਸਾਡੇ ਬੱਚਿਆਂ ਦੇ ਲਈ ਬਹੁਤ ਵੱਡੀ ਇੱਕ ਖੁਸ਼ਖਬਰੀ ਵਾਲੀ ਗੱਲ ਹੈ। ਸੋ ਮੈਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਮ੍ਰਿਤੀ ਇਰਾਨੀ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਿੱਲੀ ਕਮੇਟੀ ਵੱਲੋਂ ਵੀ ਕਿ ਇਹਨਾਂ ਨੇ ਜੋ ਇਹ ਇੰਨਾ ਵੱਡਾ ਪੈਕੇਜ ਜਿਹੜਾ ਸਾਨੂੰ ਦਿੱਤਾ।
क्या इसको लेकर कोई बजट तय किया गया है मंत्रालय द्वारा?
ਇਸ ਦਾ ਬਜਟ ਨਹੀਂ ਹੈ, ਪਰ ਇਹਦੇ 'ਚ ਸਟਰੈਂਥ 10,000 ਬੱਚਿਆਂ ਦੀ ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ ਗਈ ਆ। ਉਹਦੇ 'ਚ ਜੋ ਵੀ ਇਕਵਿਪਮੈਂਟ, ਟੈਕਨੋਲੋਜੀ, ਐਪਸ ਜੋ ਵੀ ਹੋਣਗੀਆਂ, ਉਹ ਸਾਰਾ ਪੈਕੇਜ ਜਿਹੜਾ ਕੰਪਲੀਟ ਪੈਕੇਜ ਹੋਏਗਾ, ਕਿਉਂਕਿ ਇਹ ਪ੍ਰਿੰਸੀਪਲੀ ਐਗਰੀਡ ਹੋ ਗਿਆ। ਹੁਣ ਸਾਡੇ ਕੋਲ ਜਦੋਂ ਅੱਜ ਮਿਨਿਸਟਰੀ ਤੋਂ ਉਮੀਦ ਹੈ ਅੱਜ ਜਾਂ ਕੱਲ੍ਹ ਦੇ ਵਿੱਚ ਸਾਡੇ ਕੋਲ ਲੈਟਰ ਆਏਗਾ ਔਰ ਉਹਦੇ ਵਿੱਚ ਪਤਾ ਚੱਲੇਗਾ ਕਿ ਕੀ ਪੈਕੇਜ ਹੈ। ਲੇਕਿਨ 10,000 ਬੱਚਿਆਂ ਦਾ ਜ਼ਿਕਰ ਜ਼ਰੂਰ ਆਲਰੇਡੀ ਮਿਨਿਸਟਰੀ ਨੇ ਕਰ ਦਿੱਤਾ ਕਿ 10,000 ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦਿੱਤੀ ਜਾਏਗੀ।
लेकिन काहलों साहब, कल से आचार संहिता लगने की उम्मीद है, क्या उस दौरान भी ये जो मंत्रालय द्वारा काम किया गया जा रहा है वो इम्प्लीमेंट होगा या फिर चुनाव के बाद ये इम्प्लीमेंट होगा?
ਨਹੀਂ, ਕੋਈ ਵੀ ਘੋਸ਼ਣਾ ਜਿਹੜੀ ਚੁਣਾਵ ਆਚਾਰ ਸੰਹਿਤਾ ਤੋਂ ਪਹਿਲਾਂ ਕਰ ਦਿੱਤੀ ਜਾਂਦੀ ਆ, ਉਹਦੇ ਵਿੱਚ ਕੋਈ ਰੁਕਾਵਟ ਨਹੀਂ ਹੁੰਦੀ। ਇਹ ਆਲਰੇਡੀ ਹੋ ਚੁੱਕੀ ਹੈ ਘੋਸ਼ਣਾ, ਪੈਕੇਜ ਅਨਾਉਂਸ ਹੋ ਚੁੱਕਿਆ, ਬਣ ਚੁੱਕਿਆ। ਇਸ ਕਰਕੇ ਇਹਦੇ 'ਚ ਕੋਈ ਐਸੀ ਰਿਸਟ੍ਰਿਕਸ਼ਨ ਨਹੀਂ ਹੈ, ਇਹ ਕੰਟੀਨਿਊ ਰਹੇਗਾ ਕੰਮ।